ਇੱਕ ਬੜਾ ਭਾਰੀ ਚੋਰ ਡਾਕੂ ਸੀ। ਜਦ ਉਹ ਮਰਨ ਲੱਗਾ ਤਾਂ ਆਪਣੇ ਪੁੱਤਰ ਨੂੰ ਸੱਦ ਕੇ ਨਸੀਹਤ ਦਿੱਤੀ ਕਿ ਜੇਕਰ ਤੂੰ ਚੋਰੀ ਕਰਨੀ ਹੈ ਤਾਂ ਕਿਸੇ ਗੁਰਦੁਆਰੇ ਵਿੱਚ ਜਾਂ ਧਰਮਸ਼ਾਲਾ ਵਿੱਚ ਜਾਂ ਧਰਮ ਸਥਾਨ 'ਤੇ ਨਹੀਂ ਜਾਣਾ, ਤੇ ਜੇਕਰ ਤੂੰ ਚੋਰੀ ਕਰਦਾ ਪਕੜਿਆ ਵੀ ਜਾਵੇਂ ਤਾਂ ਤੂੰ ਇਹ ਗੱਲ ਕਦੇ ਨਹੀਂ ਮੰਨਣੀ ਕਿ ਤੂੰ ਚੋਰੀ ਕੀਤੀ ਹੈ। ਪੁੱਤਰ ਨੇ ਕਿਹਾ, "ਪਿਤਾ ਜੀ, ਸੱਤ ਵਚਨ।" ਇਹ ਕਹਿੰਦਾ ਹੋਇਆ ਚੋਰ ਮਰ ਗਿਆ ਹੈ। ਇੱਕ ਦਫਾ ਦਾ ਜ਼ਿਕਰ ਹੋਇਆ ਕਿ ਉਹਦਾ ਲੜਕਾ ਚੋਰੀ ਕਰਨ ਲਈ ਘਰੋਂ ਨਿਕਲਿਆ। ਕਿਸੇ ਦੇ ਘਰ ਵਿੱਚ ਪਹੁੰਚਿਆ, ਉਸਨੇ ਤਾਲੇ ਤੋੜੇ, ਘਰ ਵਾਲੇ ਜਾਗ ਪਏ। ਉਹਨਾਂ ਰੌਲਾ ਪਾ ਦਿੱਤਾ। ਘਰ ਦੇ ਮੂਹਰੇ ਪਹਿਰੇਦਾਰ ਖੜ੍ਹਾ ਸੀ। ਉਸ ਨੇ ਕਿਹਾ ਕਿ ਬਾਹਰ ਆਉਣ ਦਿਓ। ਹੁਣ ਉਹ ਜਾਵੇ ਤਾਂ ਜਾਵੇ ਕਿੱਧਰ? ਪਿੱਛੇ ਮੁੜਦਾ ਤਾਂ ਪਿੱਛੇ ਘਰ ਵਾਲੇ ਖੜ੍ਹੇ ਸੀ ਤੇ ਬਾਹਰ ਪਹਿਰੇਦਾਰ ਖੜ੍ਹਾ ਸੀ। ਆਖਰਕਾਰ ਕਿਸੇ ਤਰੀਕੇ ਨਾਲ ਉਹ ਉੱਥੋਂ ਨੱਸਿਆ। ਰਾਹ ਦੇ ਵਿੱਚ ਇੱਕ ਧਰਮਸ਼ਾਲਾ ਪੈਂਦੀ ਸੀ। ਮਨ ਕਹਿੰਦਾ ਏ, ਪਿਓ ਦਾ ਹੁਕਮ ਏ, ਧਰਮਸ਼ਾਲਾ ਵਿੱਚ ਨਹੀਂ ਜਾਣਾ। ਹੁਣ ਕਰੀਏ ਤਾਂ ਕੀ ਕਰੀਏ? ਆਖਰ ਕਹਿੰਦਾ ਏ, ਮੌਕਾ ਵੇਖਣਾ ਚਾਹੀਦਾ। ਇਹ ਸੋਚ ਕੇ ਧਰਮਸ਼ਾਲਾ ਦੇ ਵਿੱਚ ਵੜ ਗਿਆ। ਧਰਮਸ਼ਾਲਾ ਦੇ ਵਿੱਚ ਸਤਸੰਗ ਚੱਲ ਰਿਹਾ ਸੀ। ਹੁਣ ਉਸਨੇ ਕੀ ਕੀਤਾ? ਆਪਣੇ ਕੰਨਾਂ ਦੇ ਵਿੱਚ ਦੋਵੇਂ ਉਂਗਲਾਂ ਦੇ ਲਈਆਂ ਕਿ ਸਤਸੰਗ ਦਾ ਕੋਈ ਵੀ ਬਚਨ ਉਸ ਦੇ ਕੰਨ ਵਿੱਚ ਨਾ ਪੈ ਜਾਵੇ। ਪਰ ਮਨ ਅੜੀਅਲ ਘੋੜਾ ਹੈ, ਇਸ ਨੂੰ ਜਿੱਧਰੋਂ ਮੋੜੋ ਉੱਧਰ ਹੀ ਮੁੜ ਜਾਵੇਗਾ। ਚੋਰ ਦੇ ਕੰਨਾਂ ਵਿੱਚ ਉਂਗਲਾਂ ਦੇਣ ਦੇ ਬਾਵਜੂਦ ਵੀ ਇੱਕ ਬਚਨ ਪੈ ਗਿਆ ਕਿ ਦੇਵੀ ਦੇਵਤਿਆਂ ਦਾ ਪਰਛਾਵਾਂ ਨਹੀਂ ਹੁੰਦਾ। ਉਹ ਆਪਣੇ ਮਨ ਵਿੱਚ ਕਹਿੰਦਾ ਹੈ ਕਿ ਮੈਨੂੰ ਕੀ, ਭਾਵੇਂ ਹੋਵੇ ਜਾਂ ਨਾ ਹੋਵੇ, ਮੈਂ ਕਿਹੜਾ ਇਹ ਬਚਨ ਜਾਣ ਬੁੱਝ ਕੇ ਸੁਣਿਆ ਹੈ। ਘਰ ਵਾਲੇ ਔਰ ਪਹਿਰੇਦਾਰ ਪਿੱਛੇ ਲੱਗੇ ਹੋਏ ਸਨ। ਕਿਸੇ ਨੇ ਦੱਸਿਆ ਕਿ ਚੋਰ ਧਰਮਸ਼ਾਲਾ ਦੇ ਵਿੱਚ ਵੜਿਆ ਗਿਆ। ਆਖਰਕਾਰ ਚੋਰ ਪਕੜਿਆ ਗਿਆ। ਪੁਲਿਸ ਨੇ ਉਸ ਨੂੰ ਬਹੁਤ ਮਾਰਿਆ, ਪਰ ਉਹ ਨਾ ਮੰਨਿਆ ਤੇ ਆਖਰਕਾਰ ਉਸ ਨੂੰ ਰਾਜੇ ਦੇ ਪੇਸ਼ ਕੀਤਾ ਗਿਆ। ਉੱਥੇ ਵੀ ਉਸ ਨੂੰ ਮਾਰ ਕੁੱਟ ਹੋਈ, ਪਰ ਚੋਰ ਨਾ ਮੰਨਿਆ। ਇੱਕ ਠੱਗਣੀ ਸੀ, ਉਸ ਨੇ ਕਿਹਾ ਕਿ ਮੈਂ ਇਸ ਨੂੰ ਮਨਾ ਸਕਦੀ ਹਾਂ ਕਿ ਇਹ ਚੋਰ ਹੈ। ਰਾਜੇ ਨੇ ਕਿਹਾ, "ਚਲੋ ਠੀਕ ਹੈ, ਬਹੁਤ ਅੱਛਾ।" ਠੱਗਣੀ ਜਾਣਦੀ ਸੀ ਕਿ ਚੋਰ ਦੇਵੀ ਦੇ ਜਾਂ ਸੁਲਤਾਨ ਦੇ ਭਗਤ ਹੁੰਦੇ ਹਨ। ਠੱਗਣੀ ਇਸ ਗੱਲ ਦੀ ਵੀ ਵਾਕਫ ਸੀ। ਉਸ ਨੇ ਇੱਕ ਦੇਵੀ ਦਾ ਸੰਵਾਂਗ ਬਣਾਇਆ, ਬਾਹਾਂ ਲਾਹੀਆਂ, ਚੌਹਾਂ ਹੱਥਾਂ ਵਿੱਚ ਚਾਰ ਮਸ਼ਾਲਾਂ ਜਗਾਈਆਂ ਤੇ ਸ਼ੇਰ ਦੀ ਸਵਾਰੀ ਕੀਤੀ। ਕਿਉਂਕਿ ਉਹ ਪੁਲਿਸ ਨਾਲ ਮਿਲੀ ਹੋਈ ਸੀ, ਇਸ ਲਈ ਜਦ ਉਹ ਆਈ ਤਾਂ ਉਸ ਦੀ ਹਦਾਇਤ ਦੇ ਮੁਤਾਬਕ ਜੇਲ੍ਹ ਦੇ ਦਰਵਾਜ਼ੇ ਖੋਲ੍ਹ ਦਿੱਤੇ ਗਏ। ਜਦ ਆਦਮੀ ਕਿਸੇ ਮੁਸੀਬਤ ਵਿੱਚ ਫਸ ਜਾਂਦਾ ਹੈ ਤਾਂ ਉਹ ਆਪਣੇ ਇਸ਼ਟ ਦੇਵ ਨੂੰ ਯਾਦ ਕਰਦਾ ਹੈ। ਸੋ ਚੋਰ ਦੇਵੀ ਦੀ ਯਾਦ ਵਿੱਚ ਬੈਠਾ ਹੋਇਆ ਸੀ ਕਿ ਅਚਾਨਕ ਦਰਵਾਜ਼ਾ ਖੁੱਲ੍ਹ ਗਿਆ ਔਰ ਹਨੇਰੇ ਕਮਰੇ ਵਿੱਚ ਇੱਕਦਮ ਰੋਸ਼ਨੀ ਹੋ ਗਈ। ਦੇਵੀ ਨੇ ਬੜੀ ਸ਼ਾਨ ਔਰ ਇੱਕ ਖਾਸ ਅੰਦਾਜ਼ ਨਾਲ ਚੋਰ ਨੂੰ ਕਿਹਾ ਕਿ ਦੇਖ ਭਗਤਾ, ਤੂੰ ਮੈਨੂੰ ਯਾਦ ਕੀਤਾ ਏ, ਮੈਂ ਆ ਗਈ। ਤੂੰ ਬੜਾ ਅੱਛਾ ਕੀਤਾ ਏ ਕਿ ਚੋਰੀ ਨਹੀਂ ਦੱਸੀ। ਜੇ ਤੂੰ ਚੋਰੀ ਕੀਤੀ ਏ ਤੇ ਮੈਨੂੰ ਸੱਚ-ਸੱਚ ਦੱਸ ਦੇ, ਮੈਥੋਂ ਕੁਝ ਵੀ ਲੁਕਾ ਨਾ ਕਰੀਂ, ਮੈਂ ਤੈਨੂੰ ਆਜ਼ਾਦ ਕਰਾ ਦਿਆਂਗੀ। ਚੋਰ ਦੇਵੀ ਦਾ ਭਗਤ ਸੀ। ਆਪਣੇ ਇਸ਼ਟ ਨੂੰ ਸਾਹਮਣੇ ਦੇਖ ਕੇ ਬੜਾ ਖੁਸ਼ ਹੋਇਆ। ਮਨ ਵਿੱਚ ਕਹਿੰਦਾ ਏ, ਮੈਂ ਇਹਨੂੰ ਸੱਚ-ਸੱਚ ਦੱਸ ਦਿਆਂ। ਅਜੇ ਉਹ ਦੱਸਣ ਲਈ ਤਿਆਰ ਹੀ ਹੋਇਆ ਸੀ ਕਿ ਉਸ ਦੀ ਨਜ਼ਰ ਦੇਵੀ ਦੇ ਪਰਛਾਵੇਂ ਉੱਤੇ ਜਾ ਪਈ। ਉਹਨੂੰ ਝੱਟ ਉਹ ਬਚਨ ਯਾਦ ਆ ਗਿਆ ਕਿ ਦੇਵੀ ਦੇਵਤਿਆਂ ਦਾ ਪਰਛਾਵਾਂ ਨਹੀਂ ਹੁੰਦਾ। ਹੁਣ ਉਸ ਨੂੰ ਸਮਝ ਲੱਗ ਗਈ, ਇਹ ਤਾਂ ਪਰਛਾਵਾਂ ਏ, ਇਹ ਦੇਵੀ ਨਹੀਂ ਬਲਕਿ ਛਲ ਹੈ। ਇਹ ਸੋਚ ਕੇ ਸੱਚ ਕਹਿਣ ਦੀ ਥਾਂ ਤੇ ਰੁਕ ਗਿਆ ਔਰ ਇਉਂ ਬੋਲਿਆ, "ਮਾਤਾ, ਮੈਂ ਚੋਰੀ ਨਹੀਂ ਕੀਤੀ, ਰਾਜਾ ਮੈਨੂੰ ਐਵੇਂ ਹੀ ਫਸਾ ਰਿਹਾ ਹੈ।" ਅਗਲੇ ਦਿਨ ਉਹਨਾਂ ਨੇ ਰਾਜੇ ਨੂੰ ਕਹਿ ਦਿੱਤਾ ਕਿ ਇਹ ਚੋਰ ਨਹੀਂ ਹੈ। ਰਾਜੇ ਨੇ ਉਸ ਨੂੰ ਆਜ਼ਾਦ ਕਰ ਦਿੱਤਾ। ਜਦ ਚੋਰ ਆਜ਼ਾਦ ਹੋ ਗਿਆ ਤਾਂ ਕਹਿੰਦਾ, "ਇਹ ਸਿਰਫ ਇੱਕੋ ਬਚਨ ਮੈਂ ਸਤਸੰਗ ਦਾ ਸੁਣਿਆ ਸੀ ਤੇ ਜੇਲ੍ਹ ਦੇ ਵਿੱਚੋਂ ਛੁੱਟ ਗਿਆ। ਜੇਕਰ ਸਾਰੀ ਉਮਰ ਸਤਸੰਗ ਸੁਣਾਂ ਤਾਂ ਪਤਾ ਨਹੀਂ ਮੈਨੂੰ ਕੀ ਕੁਝ ਮਿਲ ਜਾਏ।" ਜਦ ਉਸ ਦੇ ਮਨ ਵਿੱਚ ਇਹ ਚੰਗੇ ਖਿਆਲ ਪੈਦਾ ਹੋਏ ਤਾਂ ਉਹ ਰੋਜ਼ਾਨਾ ਸਤਸੰਗ ਦੇ ਵਿੱਚ ਆਉਣ ਲੱਗ ਪਿਆ। ਚੋਰੀ ਦਾ ਪਿੱਛਾ ਉਸਨੇ ਸਦਾ ਦੇ ਲਈ ਛੱਡ ਦਿੱਤਾ ਔਰ ਸੰਤ ਮਹਾਤਮਾ ਬਣ ਗਿਆ। ਸੋ ਸਤਸੰਗ ਦੇ ਬਰਾਬਰ ਨਾ ਗੰਗਾ ਹੈ, ਨਾ ਜਮਨਾ ਔਰ ਨਾ ਕੋਈ ਹੋਰ ਤੀਰਥ। ਕਲਯੁੱਗ ਵਿੱਚ ਸਭ ਤੋਂ ਵੱਡਾ ਮਹੱਤਵ ਹੀ ਤੀਰਥ ਸਤਸੰਗ ਹੈ।